ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ ਡਰੱਗ ਤਸਕਰਾਂ ਦੀਆਂ ਨਾਜਾਇਜ਼ ਉਸਾਰੀਆਂ ਤੇ ਐਕਸ਼ਨ ਦੇਖਣ ਨੂੰ ਮਿਲਿਆ। ਪ੍ਰਸ਼ਾਸਨ ਨੇ ਮੰਦਿਰ ਦੇ ਨਾਂ ਤੇ ਕੀਤੇ ਕਬਜ਼ੇ ਨੂੰ ਵੀ ਛੁਡਵਾਇਆ ਤੇ ਨਾਲ ਹੀ ਨਸ਼ਾ ਤਸਕਰਾਂ ਨੂੰ ਵੀ ਸਖਤ ਚੇਤਾਵਨੀ ਦਿੱਤੀ ਗਈ। ਇਸ ਮੌਕੇ ਸਥਾਨਕ ਵਾਸੀਆਂ ਨੇ ਵੀ ਇਲਾਕੇ ਦੇ ਵਿੱਚ ਸ਼ਰੇਆਮ ਨਸ਼ਾ ਵਿਕਣ ਦੇ ਇਲਜ਼ਾਮ ਲਗਾਏ।
ਦੀ ਜਿਹੜੀ ਡੈਮੋਲੀਸ਼ਨ ਡਰਾਈਵ ਚੱਲ ਰਹੀ ਹੈ, ਸੈਕਟਰ ਅਠੱਤੀ ਦੇ ਏਰੀਆ ਦੇ ਵਿੱਚ ਚੱਲ ਰਹੀ ਹੈ, ਜਿੱਥੇ ਜਿੰਨੇ ਵੀ ਜਿਹੜੇ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈ, ਇਲੀਗਲ ਮੰਦਿਰ ਬਣਾਏ ਹੋਏ ਨੇ, ਔਰ ਜਿਹੜੇ ਇਹ ਏਰੀਆ ਉਹ ਹੈ ਜਿੱਥੇ ਜਿਹੜੀ ਡਰੱਗਸ ਤਸਕਰ ਦੀ ਵੀ ਇੱਥੇ ਰਿਹਾਇਸ਼ ਹੈ, ਉੱਥੇ ਵੀ ਇੱਕ ਕਹਿ ਸਕਦੇ ਹਾਂ ਕਿ ਸਖਤੀ ਕਰਨ ਦੀ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ ਔਰ ਡੈਮੋਲੀਸ਼ਨ ਡਰਾਈਵ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ। ਸਕਦੇ ਸਰ, ਤੁਸੀਂ ਇੱਥੇ ਦੇ ਹੀ ਹੋ?
ਹਾਂਜੀ ਹਾਂਜੀ, ਇੱਥੇ ਹੀ ਰਹਿੰਦੇ।
ਸਰ, ਥੋੜਾ ਦੱਸੋਗੇ ਅੱਜ ਦੀ ਜਿਹੜੀ ਕਾਰਵਾਈ ਹੋ ਰਹੀ ਹੈ, ਕਾਫੀ ਪਰੇਸ਼ਾਨੀ ਸੀ ਪਹਿਲਾਂ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਅੱਜ ਪੁਲਿਸ ਨੇ ਬਹੁਤ ਵੱਡਾ ਐਕਸ਼ਨ ਲੈ ਰਹੀ ਹੈਗੀ ਇਸ ਟਾਈਮ ਜਿਹੜਾ ਹੈਗਾ।
ਹੂੰ ਹੂੰ
ਪਹਿਲਾਂ ਤਾਂ ਇਸ ਤਰ੍ਹਾਂ ਦਾ ਐਕਸ਼ਨ ਨਹੀਂ ਸੀਗਾ, ਬਟ ਹੁਣ ਜਿਹੜਾ ਨਜ਼ਰ ਆ ਰਿਹਾ ਹੈਗਾ।
ਹੂੰ ਤੇ ਡਰੱਗ ਸਪਲਾਇਰ, ਡਰੱਗ ਤਸਕਰ ਦਾ ਵੀ ਇੱਥੇ ਬੋਲਬਾਲਾ ਸੀਗਾ।
ਬਿਲਕੁਲ ਜੀ ਬਿਲਕੁਲ, ਬਿਲਕੁਲ ਹੈਗਾ ਜੀ।
ਅੱਛਾ, ਹੁਣ ਫਰਕ ਹੈ।
ਬਾਕੀ ਅੱਗੇ ਨਾਲੋਂ ਫਰਕ ਪੈ ਰਿਹਾ ਹੈਗਾ। ਹਾਂਜੀ।
ਜਲੰਧਰ ਦੇ ਕਰਤਾਰ ਨਗਰ ਦੇ ਵਿੱਚ ਚੋਰ ਇੱਕ ਘਰ ਤੋਂ ਲੱਖਾਂ ਦੀ ਚੋਰੀ ਕਰਕੇ ਫਰਾਰ ਹੋ ਗਏ। ਪਰਿਵਾਰ ਨੂੰ ਘਟਨਾ ਦਾ ਉਸ ਵੇਲੇ ਪਤਾ ਲੱਗਿਆ ਜਦੋਂ ਉਹ ਘਰ ਵਾਪਸ ਪਰਤੇ। ਘਰ ਦੇ ਤਾਲੇ ਟੁੱਟੇ ਹੋਏ ਸਨ, ਅਲਮਾਰੀ ਚੋਂ ਲੱਖਾਂ ਦੇ ਗਹਿਣੇ ਤੇ ਹੋਰ ਸਮਾਨ ਗਾਇਬ ਸੀ। ਪਰਿਵਾਰ ਰੱਖੜੀ ਬੰਨ੍ਹਣ ਦੇ ਲਈ ਬਾਹਰ ਗਿਆ ਹੋਇਆ ਸੀ ਤੇ ਪਿੱਛੋਂ ਇਹ ਘਟਨਾ ਵਾਪਰ ਗਈ। ਮੋਹਾਲੀ ਦੇ ਪਿੰਡ ਮਟੌਰ 'ਚ ਪੁਲਿਸ ਨੇ ਸਰਚ ਆਪਰੇਸ਼ਨ ਚਲਾਇਆ। ਇਸ ਦੌਰਾਨ ਕਈ ਪੀਜੀਜ਼ ਤੇ ਸ਼ੱਕੀ ਲੋਕਾਂ ਦੇ ਘਰਾਂ ਦੀ ਤਲਾਸ਼ੀ ਲਈ ਗਈ। ਬਾਹਰੀ ਸੂਬਿਆਂ ਤੋਂ ਆਉਣ ਵਾਲੇ ਲੋਕਾਂ ਦੀ ਵੈਰੀਫਿਕੇਸ਼ਨ ਕੀਤੀ ਗਈ। ਇਸ ਮੌਕੇ ਕਈ ਸੀਨੀਅਰ ਪੁਲਿਸ ਅਧਿਕਾਰੀ ਖੁਦ ਗਰਾਊਂਡ ਤੇ ਨਜ਼ਰ ਆਏ। ਬਰਨਾਲਾ 'ਚ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਨਸ਼ਾ ਤਸਕਰਾਂ ਦੀਆਂ ਨਾਜਾਇਜ਼ ਉਸਾਰੀਆਂ ਤੇ ਬੁਲਡੋਜ਼ਰ ਐਕਸ਼ਨ ਕੀਤਾ ਗਿਆ। ਦਰਅਸਲ ਬਰਨਾਲਾ ਦੇ ਪਿੰਡ ਹੰਡਿਆਇਆ ਦੇ ਵਿੱਚ ਮਾਂ ਪੁੱਤ ਸਮੇਤ ਪੂਰਾ ਪਰਿਵਾਰ ਹੀ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀ। ਪਰਿਵਾਰ ਤੇ ਪਹਿਲਾਂ ਤੋਂ ਹੀ ਸੋਲਾਂ ਐਨਡੀਪੀਐਸ ਦੇ ਮਾਮਲੇ ਦਰਜ ਸਨ। ਘਰ ਦੀ ਉਸਾਰੀ ਵੀ ਨਸ਼ੇ ਦੇ ਪੈਸੇ ਤੋਂ ਕੀਤੀ ਗਈ ਸੀ, ਜਿਸ ਨੂੰ ਅੱਜ ਪ੍ਰਸ਼ਾਸਨ ਵੱਲੋਂ ਢਹਿ ਢੇਰੀ ਕੀਤਾ ਗਿਆ।
ਇੱਕ ਨਾਜਾਇਜ਼ ਉਸਾਰੀ ਨੂੰ ਢਾਇਆ ਜਾ ਰਿਹਾ ਹੈ। ਇਹਨਾਂ ਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਗੋਰਾ ਸਿੰਘ ਸਨ ਆਫ ਥੁਮਰਾ ਸਿੰਘ ਤੇ ਅਮਰਜੀਤ ਕੌਰ ਵਾਈਫ ਆਫ ਥੁਮਰਾ ਸਿੰਘ, ਇਹਨਾਂ ਦੇ ਖਿਲਾਫ ਸੋਲਾਂ ਤੋਂ ਵੱਧ ਐਨਡੀਪੀਐਸ ਤੇ ਹੋਰ ਧਾਰਾਵਾਂ ਦੇ ਤਹਿਤ ਮੁਕੱਦਮੇ ਦਰਜ ਸੀਗੇ। ਇਹਨਾਂ ਦਾ ਪੂਰਾ ਪਰਿਵਾਰ ਹੀ ਨਸ਼ਾ ਤਸਕਰ ਦੇ ਕੰਮ 'ਚ ਐਕਟਿਵ ਸੀਗਾ ਔਰ ਜਿਹੜੀ ਇੱਥੇ ਇਹ ਅ, ਨਾਜਾਇਜ਼ ਉਸਾਰੀ ਨੂੰ ਢਾਇਆ ਜਾ ਰਿਹਾ ਹੈ, ਇਹਦੇ ਰਿਗਾਰਡਿੰਗ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਜਾਬਤੇ ਅਨੁਸਾਰ ਨੋਟਿਸ ਵੀ ਦਿੱਤਾ ਗਿਆ ਸੀਗਾ ਔਰ ਇਹ illegal proceeds of drug money ਜਿਹੜਾ ਹੁੰਦਾ, ਉਹਦੇ ਰਾਹੀਂ ਇਹ ਬਣਾਇਆ ਗਿਆ ਸੀਗਾ। ਇਸ ਕਰਕੇ ਜਾਬਤੇ ਅਨੁਸਾਰ ਇਹਨੂੰ ਢਾਇਆ ਗਿਆ।
ਹਿਸਾਰ ਦੇ ਵਿੱਚ ਸੀਐਮ ਫਲਾਈਂਗ ਟੀਮ ਨੇ ਅੱਜ ਇੱਕ ਮਕਾਨ ਦੇ ਵਿੱਚ ਚੱਲ ਰਹੇ ਗੈਰ ਕਾਨੂੰਨੀ ਗੋਦਾਮ ਤੇ ਛਾਪੇਮਾਰੀ ਕੀਤੀ ਤੇ ਕਰੀਬ ਸੱਤ ਕੁਇੰਟਲ ਨਕਲੀ ਮਾਵਾ ਬਰਾਮਦ ਕੀਤਾ। ਇਸ ਮਾਮਲੇ ਦੇ ਵਿੱਚ ਇੱਕ ਸ਼ਖਸ ਨੂੰ ਵੀ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਮੁਲਜ਼ਮ ਸ਼ਹਿਰ ਦੀਆਂ ਕਈ ਸਵੀਟ ਸ਼ਾਪ ਤੇ ਨਕਲੀ ਮਾਵਾ ਸਪਲਾਈ ਕਰ ਰਿਹਾ ਸੀ।
ਸੰਗਰੂਰ ਦੇ ਪਿੰਡ ਮਕੌੜ ਸਾਹਿਬ ਪਹੁੰਚੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ Ghaggar ਦਾ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਲੋਕਾਂ ਨੂੰ ਭਰੋਸਾ ਦਿਵਾਇਆ ਕਿ Ghaggar ਦਾ ਲੈਵਲ ਹੁਣ ਤੱਕ ਘਟ ਕੇ ਸੱਤ ਸੌ ਇਕਤਾਲੀ ਫੁੱਟ ਤੇ ਪਹੁੰਚ ਗਿਆ ਹੈ ਤੇ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਲੈਵਲ ਹੋਰ ਵੀ ਘਟ ਜਾਵੇਗਾ। ਇਸ ਦੇ ਲਈ ਡਰਨ ਵਾਲੀ ਕੋਈ ਗੱਲ ਨਹੀਂ ਹੈ, ਸਰਕਾਰ ਹਾਲਾਤ ਦੇ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਤਿਆਰ ਹੈ।
Ghaggar ਦੀ ਸਥਿਤੀ ਪਿਛਲੇ ਦੋ ਦਿਨਾਂ ਦੇ ਕੰਪੈਰੀਟਿਵਲੀ ਬਹੁਤ ਠੀਕ ਹੈ। ਪਾਣੀ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਸੀ, ਸੱਤ ਸੌ ਬਿਆਲੀ ਪੁਆਇੰਟ ਅੱਠ ਤੱਕ ਪਹੁੰਚ ਗਿਆ ਸੀ ਤੇ ਜਿਹਦੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਡਰ ਦੀ ਭਾਵਨਾ ਹੋ ਗਈ ਸੀ। ਸੋ ਮੈਂ ਅੱਜ ਇੱਥੇ ਆਇਆ, ਅੱਜ ਪਾਣੀ ਦਾ ਪੱਧਰ ਹੈ ਜਿਹੜਾ ਸੱਤ ਸੌ ਇਕਤਾਲੀ ਫੁੱਟ ਹੈ, ਮਤਲਬ ਦੋ ਫੁੱਟ ਦੇ ਕਰੀਬ ਹੈ ਜਿਹੜਾ ਪਾਣੀ ਘਟ ਗਿਆ।
ਲੁਧਿਆਣਾ ਦੇ ਸਿਵਲ ਹਸਪਤਾਲ ਪਹੁੰਚੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਥੈਲੇਸੀਮੀਆ ਵਾਰਡ ਦਾ ਉਦਘਾਟਨ ਕੀਤਾ। ਸਿਹਤ ਮੰਤਰੀ ਨੇ ਜਾਣਕਾਰੀ ਸਾਂਝਾ ਕਰਦਿਆਂ ਦੱਸਿਆ ਕਿ ਇਹ ਬਿਮਾਰੀ ਦੇ ਨਾਲ ਪੀੜਤ ਬੱਚਿਆਂ ਨੂੰ ਵਾਰ-ਵਾਰ ਖੂਨ ਚੜਾਉਣਾ ਪੈਂਦਾ ਹੈ। ਇਹ ਬਿਮਾਰੀ ਮਾਪਿਆਂ ਤੋਂ ਹੀ ਬੱਚਿਆਂ ਤੱਕ ਪਹੁੰਚਦੀ ਹੈ। ਇਸ ਦੇ ਲਈ ਵਿਆਹ ਤੋਂ ਪਹਿਲਾਂ ਹੀ ਕਪਲਸ ਨੂੰ ਥੈਲੇਸੀਮੀਆ ਦਾ ਟੈਸਟ ਕਰਵਾਉਣਾ ਜ਼ਰੂਰੀ ਚਾਹੀਦਾ ਹੈ। ਸਰਕਾਰ ਲੋਕਾਂ ਨੂੰ ਚੰਗੀ ਸਿਹਤ ਦੇਣ ਦੇ ਲਈ ਕਾਫੀ ਉਪਰਾਲੇ ਕਰ ਰਹੀ ਹੈ, ਪਰ ਇਸ ਦੇ ਲਈ ਲੋਕਾਂ ਦੇ ਵੀ ਪੂਰੇ ਸਹਿਯੋਗ ਦੀ ਜ਼ਰੂਰਤ ਹੈ।
ਉਹਨਾਂ ਨੇ ਬਹੁਤ ਕੋਸ਼ਿਸ਼ ਕਰਕੇ ਫੰਡਸ ਵੀ ਅਰੇਂਜ ਕੀਤੇ ਉਹਨਾਂ ਨੇ ਕੋਲ ਇੰਡੀਆ ਤੋਂ, ਔਰ ਅਸੀਂ ਸਾਰਾ ਇਹਨਾਂ ਦੇ ਨਾਲ ਮਿਲ ਕੇ ਪੇਸ਼ੈਂਟਸ ਵਾਸਤੇ ਬੋਨ ਮੈਰੋ ਟ੍ਰਾਂਸਪਲਾਂਟ ਫ੍ਰੀ ਹੋਏਗਾ ਔਰ ਬੱਚਾ ਕਿਉਰ ਹੋ ਜਾਏਗਾ, ਨਾਰਮਲ ਲਾਈਫ ਲੀਡ ਕਰ ਸਕੇਗਾ। ਦਸ ਬਾਰਾਂ ਸਾਲ ਤੱਕ ਇਹ ਕਰ ਰਹੇ ਆ, ਪਹਿਲਾਂ ਪੰਜ ਸਾਲ ਤੱਕ ਸੀਗਾ, ਬਟ ਹੁਣ ਉਹਨਾਂ ਨੇ ਵਧਾ ਕੇ ਜਿਹੜਾ ਕਿਹਾ ਵੀ ਦਸ ਬਾਰਾਂ ਸਾਲ ਤੱਕ। ਇਹਨਾਂ ਨੇ ਸਪਾਂਸਰ ਵੀ ਲੱਭੇ ਆ। ਪੰਦਰਾਂ ਸੋਲਾਂ ਲੱਖ ਦੀ ਸਰਜਰੀ ਆ ਜਿਹੜੀ ਕਿ ਫ੍ਰੀ ਕੀਤੀ ਜਾ ਰਹੀ ਹੈ ਇਹਨਾਂ ਦੇ ਸਹਿਯੋਗ ਦੇ ਨਾਲ, ਪੰਜਾਬ ਸਰਕਾਰ, ਸਾਰੇ ਜਣੇ ਅਸੀਂ ਮਿਲ ਕੇ।
ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਕਪੂਰਥਲਾ ਦੇ ਅਨਾਥ ਆਸ਼ਰਮ ਤੇ ਬਿਰਧ ਆਸ਼ਰਮ ਪਹੁੰਚੇ। ਇਸ ਦੌਰਾਨ ਉਹਨਾਂ ਵੱਧ ਤੋਂ ਵੱਧ ਪੌਦੇ ਲਗਾਉਣ ਦਾ ਸੁਨੇਹਾ ਦਿੱਤਾ। ਉਹਨਾਂ ਕਿਹਾ ਹੈ ਕਿ ਭਾਰੀ ਮੀਂਹ ਤੇ ਹੜ੍ਹ ਦੇ ਖਤਰੇ ਨੂੰ ਲੈ ਕੇ ਪ੍ਰਸ਼ਾਸਨ ਤੇ ਸਰਕਾਰ ਪੂਰੀ ਤਰ੍ਹਾਂ ਅਲਰਟ ਹੈ। ਫਿਰੋਜ਼ਪੁਰ ਦੇ ਸ਼ਹੀਦ ਊਧਮ ਸਿੰਘ ਚੌਕ ਦੇ ਵਿੱਚ ਇੱਕ ਲਾਟਰੀ ਦੀ ਦੁਕਾਨ ਤੋਂ ਚੋਰੀ ਹੋ ਗਈ, ਜੋ ਕਿ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਇੱਕ ਨੌਜਵਾਨ ਤੇ ਇੱਕ ਲੜਕੀ ਨੇ ਬੜੀ ਚਲਾਕੀ ਦੇ ਨਾਲ ਲਾਟਰੀ ਦਾ ਬੰਡਲ ਚੋਰੀ ਕਰ ਲਿਆ। ਨੌਜਵਾਨ ਨੇ ਲਾਟਰੀ ਦਾ ਬੰਡਲ ਪਿੱਛੇ ਖੜੀ ਮਹਿਲਾ ਨੂੰ ਫੜਾਇਆ ਤੇ ਇੱਕ ਮਹਿਲਾ ਸ਼ਾਤਰ ਤਰੀਕੇ ਦੇ ਨਾਲ ਬੰਡਲ ਨੂੰ ਦੁਪੱਟੇ ਹੇਠਾਂ ਲੁਕਾ ਕੇ ਜਾਪਦੀ ਹੋਈ ਨਜ਼ਰ ਆਈ। ਦਰਅਸਲ ਲਾਟਰੀ ਦੀ ਇਸ ਦੁਕਾਨ ਤੇ ਕਈ ਲੋਕਾਂ ਦੇ ਨਾਮ ਨਿਕਲ ਚੁੱਕੇ ਨੇ, ਜਿਸ ਕਾਰਨ ਇਸ ਦੁਕਾਨ ਤੇ ਕਾਫੀ ਭੀੜ ਹੁੰਦੀ ਹੈ ਤੇ ਦੋਹਾਂ ਚੋਰਾਂ ਨੇ ਇਸੇ ਭੀੜ ਦਾ ਫਾਇਦਾ ਚੁੱਕਿਆ।
ਆਪਣੇ ਕੋਲ ਕਸਟਮਰ ਆਏ ਦੁਕਾਨ ਤੇ ਟਿਕਟ ਲੈਣ ਵਾਸਤੇ। ਪਹਿਲਾਂ ਉਹ ਟਿਕਟ ਚੈੱਕ ਕਰਦੇ ਰਹੇ, ਫਿਰ ਜਿਵੇਂ ਸਾਡਾ ਧਿਆਨ ਆਸੇ-ਪਾਸੇ ਹੋ ਗਿਆ, ਇੱਕ ਲੇਡੀ ਨੇ ਟਿਕਟ ਆਪਣੇ ਦੁਪੱਟੇ ਵਿੱਚ ਲਪੇਟ ਲਈ ਸੀ।
ਕਿਵੇਂ ਪਤਾ ਕਿਵੇਂ ਲੱਗਾ?
ਇਹ ਬਸ ਦੋ ਦੋ ਤਿੰਨ ਮਿੰਟਾਂ ਦਾ ਹੀ ਫਰਕ ਪਿਆ ਹੈ। ਕਿਸੇ ਹੋਰ ਨੇ ਆਪਣੇ ਕੋਲੋਂ ਟਿਕਟ ਮੰਗੀ ਦਸ ਤੇ ਪਹਿਲੀ ਤੇ ਦੇਖਿਆ ਉਹ ਬੰਡਲ ਹੀ ਨਹੀਂ ਹੈਗਾ। ਫਿਰ ਅਸੀਂ ਫਟਾਫਟ ਸੀਸੀਟੀਵੀ ਕੈਮਰੇ ਚੈੱਕ ਕੀਤੇ ਤੇ ਕੈਮਰੇ 'ਚ ਵੇਖ ਕੇ ਆਪਾਂ ਨੂੰ ਪਤਾ ਲੱਗਾ ਕਿ ਦੋ ਜਣੇ ਸੀਗੇ, ਇੱਕ ਇੱਕ ਜੈਂਟ ਸੀਗਾ, ਇੱਕ ਲੇਡੀ ਸੀਗੀ। ਉਹਨਾਂ ਨੇ ਟਿਕਟ ਚੈੱਕ ਕਰਦੇ ਕਰਦੇ ਟਿਕਟ ਆਪਣੇ ਦੁਪੱਟੇ ਵਿੱਚ ਲਪੇਟ ਕੇ ਲੈ ਗਏ।
ਗੜਸ਼ੰਕਰ ਦੇ ਪਿੰਡ ਸਤਨੌਰ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਇਲਾਕੇ ਦੀਆਂ ਵਿਆਹੀਆਂ ਕੁੜੀਆਂ ਨੇ ਬੋਲੀਆਂ, ਗਿੱਧਾ ਤੇ ਭੰਗੜਾ ਪਾ ਕੇ ਤੀਆਂ ਦੇ ਤਿਉਹਾਰ ਦੇ ਵਿੱਚ ਖੂਬ ਰੰਗ ਬੰਨੇ। ਇੱਥੇ ਪਹੁੰਚੀਆਂ ਮੁਟਿਆਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਦੇ ਪੁਰਾਣੇ ਵਿਰਸੇ ਨੂੰ ਸੰਜੋਏ ਰੱਖਣ ਦੇ ਅਜਿਹੇ ਤਿਉਹਾਰਾਂ ਨੂੰ ਪ੍ਰਮੋਟ ਕਰਨ ਦੀ ਜ਼ਰੂਰਤ ਹੈ, ਤਾਂ ਜੋ ਅੱਜ ਦੀ ਨੌਜਵਾਨ ਪੀੜ੍ਹੀ ਦੇ ਇਸ ਵਿੱਚ ਲੁਪਤ ਹੁੰਦੀ ਜਾ ਰਹੀ ਹੈ ਪੰਜਾਬੀ ਵਿਰਾਸਤ ਦੇ ਨਾਲ ਜੋੜਿਆ ਜਾ ਸਕੇ। jammu kashmir ਦੇ Kulgam Encounter ਦੇ ਵਿੱਚ ਸ਼ਹੀਦ ਹੋਏ ਜਵਾਨਾਂ ਦਾ ਉਹਨਾਂ ਦੇ ਜੱਦੀ ਪਿੰਡਾਂ ਦੇ ਵਿੱਚ ਸੰਸਕਾਰ ਕੀਤਾ ਗਿਆ। ਅਮਲੋਹ ਸਬ ਡਿਵੀਜ਼ਨ ਦੇ ਪਿੰਡ ਬਦੀਨਪੁਰ ਦੇ ਵਿੱਚ ਸਿਪਾਹੀ ਹਰਮੰਦਰ ਸਿੰਘ ਦਾ ਸੰਸਕਾਰ ਕੀਤਾ ਗਿਆ ਤੇ ਸਰਕਾਰੀ ਸਨਮਾਨਾਂ ਦੇ ਨਾਲ ਸ਼ਹੀਦ ਨੂੰ ਅੰਤਿਮ ਵਿਦਾਈ ਦਿੱਤੀ ਗਈ। ਸਿਪਾਹੀ ਹਰਮੰਦਰ ਕਰੀਬ ਨੌਂ ਸਾਲ ਪਹਿਲਾਂ ਫੌਜ ਦੇ ਵਿੱਚ ਭਰਤੀ ਹੋਏ ਸੀ ਅਤੇ ਕੁਝ ਦਿਨ ਬਾਅਦ ਹੀ ਉਹਨਾਂ ਨੇ ਛੁੱਟੀ ਤੇ ਆਉਣਾ ਸੀ। ਸਮਰਾਲਾ ਨੇੜੇ ਪਿੰਡ ਮਾਨੂਪੁਰ ਦੇ ਵਿੱਚ ਸ਼ਹੀਦ ਲਾਂਸ ਨਾਇਕ ਪ੍ਰਿਤਪਾਲ ਸਿੰਘ ਦਾ ਵੀ ਸੰਸਕਾਰ ਕੀਤਾ ਗਿਆ। ਸ਼ਹੀਦ ਨੂੰ ਫੌਜੀ ਸਨਮਾਨਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ। ਪੂਰੇ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਹੈ। ਸ਼ਹੀਦ ਪ੍ਰਿਤਪਾਲ ਦਾ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਜਿਸ ਦੀ ਪਤਨੀ ਦੇ ਹੱਥਾਂ ਦੇ ਵਿੱਚ ਅਜੇ ਵੀ ਲਾਲ ਚੂੜਾ ਪਾਇਆ ਹੋਇਆ।